ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਠੰਡ ਦਾ ਲੱਗਦਾ ਜੀ ਪਤਾ, ਜਿਹੜੇ ਤਿੰਨ ਚਾਰ ਦਿਨ ਗੁਜ਼ਾਰੇ ਸੀਗੇ ਅਸੀਂ ਉਧਰਲੇ ਪਾਸੇ ਮਹਾਰਾਸ਼ਟਰ ਦੇ ਵਿੱਚ, ਉਦੋਂ ਗਰਮੀ ਵੀ ਮਹਿਸੂਸ ਹੁੰਦੀ ਸੀ, ਪਰ ਠੰਡ ਹੋਈ ਵੀ ਬਹੁਤ। ਰਾਤ ਇੱਕ ਵਜੇ ਤੱਕ ਗੱਡੀ ਚੱਲੀ ਹੈ ਜੀ। ਉਸ ਤੋਂ ਬਾਅਦ ਗੱਡੀ ਨੂੰ ਜਵਾਬ ਦੇ ਦਿੱਤਾ ਸਾਰਿਆਂ ਨੇ, ਕਹਿੰਦੇ ਵੀ ਨਹੀਂ, ਸਾਤੇ ਨਹੀਂ ਚੱਲਣੀ ਹੈਗੀ। ਥੱਕੇ ਹੋਏ ਸਰੀਰ ਲਾ ਲਓ, ਠੰਡ ਲਾ ਲਓ, ਕੋਈ ਸਮਝ ਹੀ ਨਹੀਂ ਲੱਗੀ ਮੈਨੂੰ। ਮੈਂ ਵੀ ਹੁੰਗਦਾ ਦਾ ਬੈਠਾ, ਜਤਿੰਦਰ ਵੀ ਹੁੰਗਦਾ ਦਾ ਬੈਠਾ। ਗੱਡੀ ਮੈਂ ਵੀ ਚਲਾਈ, ਜਤਿੰਦਰ ਨੇ ਵੀ ਚਲਾਈ। ਚਲੋ ਮਾਮੇ ਦਾ ਮੁੰਡਾ ਦਿਨ ਭਰ ਵੀ ਚਲਾਉਂਦਾ ਰਿਹਾ, ਫਿਰ ਉਹ ਉਹਨੂੰ ਕਹਿ ਤਾ ਵੀ ਤੂੰ ਰੈਸਟ ਕਰ ਲੈ ਵਿੱਚ ਨੂੰ। ਫਿਰ ਉਹਨੂੰ ਵੀ ਕਿਹਾ ਦੋ ਕੁ ਵਜੇ ਦੇ ਕਰੀਬ, ਡੇਢ ਵਜੇ ਆ ਕੇ ਅਸੀਂ ਗੁਰਦੁਆਰਾ ਸਾਹਿਬ 'ਚ ਬੜੇ ਸੀ। ਤੁਹਾਨੂੰ ਇਤਿਹਾਸ ਦਾ ਗੁਰਦੁਆਰਾ ਦਾ ਮਾੜਾ ਜਿਹਾ ਨਾਲੇ। ਅਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਅੱਗੇ ਆ ਕੇ ਫਿਰ ਸਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਪਨਾਹ ਲੈਣੀ ਪਈ ਹੈ। ਜਦੋਂ ਅਸੀਂ ਆਗਰੇ ਤੋਂ ਨਿਕਲੇ ਸੀ, ਆਗਰੇ ਤੋਂ ਬਾਅਦ ਗਵਾਲੀਅਰ ਆਇਆ, ਤਾਂ ਗਵਾਲੀਅਰ ਤੋਂ ਬਾਅਦ ਇੱਕ ਸ਼ਿਵਪੁਰੀ ਆਇਆ, ਤਾਂ ਗਾਹਾਂ ਸ਼ਿਵਪੁਰੀ ਨਿਕਲਦੀ ਸਾਰੇ ਇੱਕ ਗੁਰਦੁਆਰਾ ਹੈਗਾ ਹੈ ਭਾਈ ਬਾਲਾ ਜੀ ਕਰਕੇ। ਹੁਣ ਇਤਿਹਾਸ ਇੰਨਾ ਡੂੰਘਾ ਮੈਨੂੰ ਪਤਾ ਨਹੀਂ ਹੈਗਾ ਇੱਥੇ ਦਾ ਵੀ ਉਰੇ ਬਾਲਾ ਜੀ, ਭਾਈ ਬਾਲਾ ਜੀ ਆਏ ਤੇ ਨਹੀਂ ਆਏ, ਤੇ ਉਹ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਉਹਦੇ ਬਾਰੇ। ਅਤੇ ਹਾਂ, ਅਸੀਂ ਜਦੋਂ ਹੁਣ ਵਾਪਸੀ ਉੱਧਰ ਤੋਂ ਆ ਰਹੇ ਸੀ ਮਹਾਰਾਸ਼ਟਰ ਤੋਂ, ਤਾਂ ਰਸਤੇ ਦੇ ਵਿੱਚ ਗੁਰੂ ਨਾਨਕ ਜੀ ਦੇ ਚਰਨ ਛੋਹ ਧਰਤੀ ਇੰਦੌਰ ਦੇ ਵਿੱਚ ਇੱਕ ਗੁਰਦੁਆਰਾ ਇਮਲੀ ਸਾਹਿਬ ਕਰਕੇ ਸੀਗਾ, ਉਹਦੇ ਦਰਸ਼ਨ ਕਰਕੇ ਆਇਆ, ਜਿਹਦੀ ਕਲਿੱਪ ਮੈਂ ਨਾਲ ਇੱਥੇ ਤੁਹਾਡੇ ਕੋਲ ਲਾਵਾਂਗਾ। ਵੀ ਇੱਥੇ ਇਮਲੀ ਦੇ ਦਰਖਤ ਦੇ ਥੱਲੇ ਬੈਠ ਕੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਮੂਰਤੀ ਪੂਜਨ ਦਾ ਵਿਰੋਧ ਕੀਤਾ ਸੀ। ਮਤਲਬ ਲੋਕਾਂ ਨੂੰ ਵਿਰੋਧ ਨਹੀਂ ਤਾਂ ਕੀਤਾ, ਮਤਲਬ ਸਮਝਾਇਆ ਸੀ ਵੀ ਮੂਰਤੀ ਪੂਜਨ ਕਰਨ ਦਾ ਨਹੀਂ, ਵੀ ਉਹ ਹੈ ਵੀ ਸਿੱਧਾ ਅਕਾਲ ਪੁਰਖ ਨੂੰ ਮੰਨੋ। ਇਹੋ ਜਿਹੀਆਂ ਗੱਲਾਂ ਦੀਆਂ ਜਾਣੀ ਕਾਫੀ ਸੀਗਾ। ਉਹ ਗੁਰਦੁਆਰੇ ਦੀ ਕਲਿੱਪ ਮੈਂ ਕਹਿੰਦਾ ਅੱਧੇ ਕੁ ਮਿੰਟ ਦੀ ਹੋਊਗੀ ਮੇਰੇ ਕੋਲ, ਅਤੇ ਉਹ ਮੈਂ ਤੁਹਾਨੂੰ ਦਿਖਾ ਦੂੰਗਾ। ਚਲੋ ਉੱਥੇ ਸ਼ਾਇਦ ਬਹੁਤਾ ਬਲੌਗ ਸਾਤੇ ਬਣਿਆ ਵੀ ਨਹੀਂ, ਬਾਜ਼ਾਰ ਦੇ ਵਿੱਚ ਸੀ, ਸਾਡੀ ਗੱਡੀ ਰੋਡ 'ਤੇ ਖੜ੍ਹੀ ਸੀਗੀ, ਅਤੇ ਜਾਣੀ ਹੈ ਇਤਿਹਾਸਕ ਸਥਾਨ ਤਾਂ ਜਾਣੀ ਮਨ ਨੂੰ ਸ਼ਾਂਤੀ ਮਿਲ ਗਈ ਕਹਿਣ ਦਾ ਭਾਵ ਉੱਥੇ। ਅਤੇ ਹੁਣ ਇਹ ਗੁਰਦੁਆਰਾ ਹੈਗਾ ਜੀ ਬਾਲਾ ਜੀ, ਜਿਵੇਂ ਤੁਹਾਨੂੰ ਮੈਂ ਦੱਸਿਆ। ਤਾਂ ਫਿਰ ਜਦੋਂ ਹੁਣ ਮਹਾਰਾਸ਼ਟਰ ਤੋਂ ਵਾਪਸੀ ਆ ਰਹੇ ਤਾਂ ਤਾਂ ਸ਼ਿਵਪੁਰੀ ਵੜਨੇ ਤੋਂ ਪਹਿਲਾਂ, ਸ਼ਿਵਪੁਰੀ ਬਣਨੇ ਤੋਂ ਪਹਿਲਾਂ ਇਹ ਸ਼ਿਵਪੁਰੀ ਇੱਕ ਸ਼ਹਿਰ ਹੈ ਜੀ। ਸ਼ਿਵਪੁਰੀ ਬਣਨੇ ਤੋਂ ਪਹਿਲਾਂ ਇਹ ਗੁਰਦੁਆਰਾ ਸਾਹਿਬ ਆਇਆ, ਤਾਂ ਜਿਹਦੇ ਵਿੱਚ ਇੱਥੇ ਕਮਰੇ ਵਗੈਰਾ ਵੀ ਅਵੇਲੇਬਲ ਹੈਗੇ ਆ, ਸੰਗਤਾਂ ਪ੍ਰਸ਼ਾਦਾ ਵਗੈਰਾ ਵੀ ਛਕ ਕੇ ਜਾਂਦੀਆਂ ਆ। ਇੱਧਰ ਇੱਕ ਮੇਰੇ ਖਿਆਲ ਲਿਖਿਆ ਵਾ ਤਾਂ ਸਕੂਲ ਦੀ ਬਿਲਡਿੰਗ ਆ, ਪਰ ਯੂਜ਼ ਇਹੀ ਕਰ ਰਹੇ, ਪਤਾ ਨਹੀਂ ਸਕੂਲ ਬੰਦ ਹੋਇਆ ਜਾਂ ਇਹਨਾਂ ਨੇ ਬਣਾ ਕੇ ਦਿੱਤਾ ਹੋਣਾ ਕਿਆ ਕੁਛ, ਮੈਨੂੰ ਉਹਦੇ ਬਾਰੇ ਨੌਲੇਜ ਨਹੀਂ ਹੈਗੀ। ਤਾਂ ਹੁਣ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਕਰਾਂਗੇ ਜੀ ਦਰਸ਼ਨ। ਦਰਸ਼ਨ ਕਰਨ ਤੋਂ ਬਾਅਦ ਵਿੱਚ ਚਲੋ ਉਸ ਤੋਂ ਬਾਅਦ ਵਿੱਚ ਆਪਣੇ ਮੈਂਬਰ ਆ ਜਿਹੜੇ, ਉਹ ਰਸੋਈ ਘਰ ਬਣਿਆ ਹੋਇਆ ਜੀ ਪਰਲੇ ਪਾਸੇ, ਲੰਗਰ ਹਾਲ ਰਸੋਈ ਘਰ ਸਾਹਮਣੇ, ਉੱਥੇ ਲੰਗਰ ਦੀ ਤਿਆਰੀ ਲੱਗੇ ਕਰਨ। ਦੇਖਦੇ ਜਿੱਥੇ ਪ੍ਰਸ਼ਾਦਾ ਜਾਂ ਕੋਈ ਸਬਜ਼ੀ ਵੱਢ ਟੁੱਕ ਕਰਨੀ ਹੈ, ਉਹ ਕਰਨ ਲੱਗੇ ਹੈ। ਅਤੇ ਘੰਟੇ ਦੋ ਘੰਟੇ ਦੇਖਦੇ ਹਾਂ, ਜਿੰਨਾ ਕੁ ਸਮਾਂ ਅਕਾਲ ਪੁਰਖ ਨੇ ਦਿੱਤਾ ਸਾਨੂੰ ਵੀ ਉਨੇ ਕੁ ਟਾਈਮ 'ਚ, ਜਿੰਨੇ ਕੁ ਟਾਈਮ 'ਚ ਸਾਤੇ ਹੁੰਦਾ ਹੋਇਆ ਉਹ ਕਰ ਦੇਣਾ ਉੱਥੇ।
ਵਾਹਿਗੁਰੂ ਭਲਾ ਕਰੇ, ਗਲਾ ਵੀ ਖਰਾਬ ਆ ਜੀ। ਤੇ ਆਪਾਂ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦਾ ਕਰਾਉਂਦੇ ਜੀ ਦਰਸ਼ਨ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ, ਕਿਰਪਾ ਕਰੇ ਦੀਨ ਦਿਆਲੂ ਕਿਰਪਾਲੂ। ਜਿੰਨੇ ਵੀ ਸੰਗਤਾਂ ਇਸ ਸਮੇਂ ਵੀਡੀਓ ਦੇਖ ਰਹੀਆਂ ਨੇ, ਦਾਤਾ ਸਾਰਿਆਂ ਨੂੰ ਖੁਸ਼ ਰੱਖੀ, ਤੰਦਰੁਸਤ ਰੱਖੀ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੀ। ਅਕਾਲ ਪੁਰਖ ਵਾਹਿਗੁਰੂ ਤੁਹਾਡੇ ਸਹਾਰੇ ਨਾਲ ਹੀ ਜਿਉਂਦੇ ਨੇ ਸਾਰੇ ਵਾਹਿਗੁਰੂ। ਜਿਵੇਂ ਕਿ ਭਾਈ ਬਾਲਾ ਜੀ ਕਰਕੇ, ਬਾਲਾ ਤੇ ਮਰਦਾਨਾ ਦੋਨੋਂ ਹੀ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਉਹਨਾਂ ਦੇ ਸੰਗੀ ਬਣ ਕੇ ਚੱਲ ਰਹੇ ਸੀਗੇ। ਤੇ ਮੈਂ ਤੇ ਮਰਦਾਨਾ ਜੀ ਸਾਰੰਗੀ ਵਜਾਉਂਦੇ ਹੁੰਦੇ ਸੀਗੇ। ਤੇ ਇੱਕ ਉਹ ਵੀ ਲਿਖੀ ਹੋਈ ਹੈ ਜੀ, ਆਪਣੀ ਜਨਮ ਸਾਖੀ ਵੀ ਲਿਖੀ ਬਾਲੇ ਵਾਲੀ, ਜਿਹੜੀ ਮੇਰੇ ਕੋਲ ਮੌਜੂਦ ਹੈਗੀ ਆ। ਉਹਦੇ ਵਿੱਚ ਉਹਨਾਂ ਨੇ ਹੋਰ ਭਾਸ਼ਾ ਥੋੜ੍ਹੀ ਜਿਹੀ ਉਸ ਭਾਸ਼ਾ ਨੂੰ ਯੂਜ਼ ਕਰਕੇ ਫਿਰ ਉਹ ਲਿਖੀ ਹੋਈ ਹੈ। ਉਹਦੇ ਵਿੱਚ ਪੜ੍ਹਨ ਲੱਗੇ ਬੰਦਾ ਸਮਝਦਾ ਹੈ ਪੂਰਾ। ਮੈਂ ਇੱਕ ਮੇਰੇ ਮਾਮਾ ਜੀ ਹੁੰਦੇ ਸੀਗੇ ਆਪਣਾ ਨਿਰੰਜਣ ਸਿੰਘ, ਉਹ ਇਹਨਾਂ ਤੋਂ ਵੱਡੇ ਸੀਗੇ ਨਸੀਬ ਸਿੰਘ ਤੋਂ, ਮੇਰੇ ਮਾਮਾ ਜੀ ਤੋਂ। ਅਤੇ ਉਹ ਉਹਨਾਂ ਕੋਲ ਹੁੰਦੀ ਸੀ, ਉਹਨਾਂ ਨੇ ਮੈਨੂੰ ਪੜ੍ਹਨਾ ਦੱਸਿਆ ਵੀ ਇੱਦਾਂ ਪੜ੍ਹ ਹੁੰਦੀ ਹੁੰਦੀ ਆ। ਅਤੇ ਉਹਨਾਂ ਕੋਲ ਪੜ੍ਹਦੇ ਪੜ੍ਹਦੇ ਫਿਰ ਮੈਂ ਵੀ ਬਾਲਾ ਜੀ ਦੀ ਲਿਖੀ ਹੋਈ ਲਿਖਤ ਬਾਬੇ ਨਾਨਕ ਜੀ ਵੀ ਕਿੱਥੇ ਕਿੱਥੇ ਘੁੰਮੇ ਸੀ ਉਹ ਪੜ੍ਹੀ ਸੀਗੀ। ਅਤੇ ਉਹਨਾਂ ਦੇ ਨਾਮ 'ਤੇ ਸੰਬੋਧਿਤ ਗੁਰਦੁਆਰਾ ਸਾਹਿਬ ਅਤੇ ਅੰਦਰ ਇਮਾਰਤਾਂ ਦੇ ਵਿੱਚ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ। ਵਾਹਿਗੁਰੂ, ਜਿੱਥੇ ਵੀ ਗੁਰਬਾਣੀ ਚੱਲਦੀ ਹੈ ਬਸ ਸਮਝ ਲਓ ਵੀ ਅਕਾਲ ਪੁਰਖ ਵਾਹਿਗੁਰੂ 'ਤੇ ਹੈ, ਜਦੋਂ ਬਾਣੀ ਦਾ ਪ੍ਰਭਾਵ ਹੋ ਜਾਵੇ। ਇਹ ਹੈਗਾ ਜੀ ਗੁਰਦੁਆਰਾ ਬਾਲਾ ਜੀ ਸੰਧੂ, ਬੰਗਲਾ ਪੰਡੋਰਾ, ਜ਼ਿਲ੍ਹਾ ਸ਼ਿਵਪੁਰੀ, ਮੱਧ ਪ੍ਰਦੇਸ਼। ਇਹ ਹੈ ਜੀ ਇੱਥੇ ਦਾ ਐਡਰੈਸ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ, ਕਿਰਪਾ ਕਰਿਓ ਦੀਨ ਕੇ ਦਾਤਾ, ਮੇਰਾ ਗੁਣ ਅਵਗੁਣ। ਵਾਹਿਗੁਰੂ ਸਤਿਨਾਮ, ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ, ਵਾਹਿਗੁਰੂ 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 ਸਤਿਨਾਮ ਸ਼੍ਰੀ। ਆ ਜਾਈਏ ਆਗੇ, ਆ ਜਾਈਏ। ਵਾਹਿਗੁਰੂ ਵਾਹਿਗੁਰੂ। हाँ, किसी और को जब बताना है ना, ये डालकर नहीं आना होता यहाँ पे।
ये नहीं आना है।
हाँ, सिर हाँ बस कोई बात नहीं, अभी कर लीजिए आप।
अब गुरु जी
जो कोई और मत्था टेकने आए ना तो उनको बता देना, है ना। हाँ, ਇਹ ਜੀ ਇੱਥੇ ਗੁਰਦੁਆਰਾ ਸਾਹਿਬ ਦੇ ਕੋਲ ਛੇ ਸੱਤ ਗੱਡੀਆਂ ਆਈਆਂ ਹੋਈਆਂ ਜੀ ਹੋਰ ਯਾਤਰਾ ਵਾਲੀਆਂ। ਔਰ ਖੁੱਲ੍ਹਾ ਮਤਲਬ ਰੋਡ ਪਰ ਜਾਂਦੇ ਜਾਂਦੇ ਡਰਾਈਵਰ ਵੀਰ ਖੜ੍ਹਦੇ ਆ, ਬਹੁਤ ਮਤਲਬ ਹੈਗਾ ਇਹ ਸਿਸਟਮ, ਡਰਾਈਵਰ ਖੜ੍ਹ ਜਾਂਦੇ, ਚਾਹ ਪਾਣੀ ਪੀ ਕੇ ਚਲੇ ਜਾਣਾ। ਇਹ ਉਹਨਾਂ ਬੈਕ ਸਾਈਡ 'ਤੇ ਜਿੱਧਰ ਇਸ਼ਨਾਨ ਕਰਕੇ ਨਾ, ਬੈਕ ਸਾਈਡ 'ਤੇ ਅਸੀਂ ਗੁਰਦੁਆਰੇ ਦੇ ਬੈਕ ਸਾਈਡ ਬਣਾਇਆ ਵੀ ਹੈ, ਲੈਟਰਿੰਗ ਬਾਥਰੂਮ ਵਗੈਰਾ ਸਾਰਾ ਕੁਛ ਵਧੀਆ ਢੰਗ ਨਾਲ ਬਣਾਇਆ। ਉੱਥੇ ਚਾਰ ਗੱਡੀਆਂ ਖੜ੍ਹੀਆਂ, ਮੈਂ ਕਿਹਾ ਤਿੰਨ ਤਿੰਨ ਚਾਰ ਬੱਸਾਂ।
ਉਹਦੇ ਪਰ ਲਿਖਿਆ ਵਾ ਕੋਈ ਭੈਰਵ ਯਾਤਰਾ। ਮੈਂ ਮੈਂ ਹੁਣ ਮੇਰੇ ਦਿਮਾਗ 'ਚ ਨਹੀਂ ਆ ਰਿਹਾ, ਤੁਹਾਨੂੰ ਮੈਂ ਲੈ ਕੇ ਵੀ ਜਾ ਸਕਦਾ ਉੱਧਰ ਨੂੰ। ਭੈਰਵ, ਹਾਂ ਭੈਰਵ ਯਾਤਰਾ ਭਾਈ, ਭੈਰਵ ਨਾਥ ਯਾਤਰਾ, ਪਤਾ ਨਹੀਂ ਇੱਕਣਾ ਸੀਗਾ ਕੁਛ। ਤੇ ਤਿੰਨ ਚਾਰ ਬੱਸਾਂ ਖੜੀਆਂ ਉਹ ਬੈਕ ਸਾਈਡ ਤੇ। ਲਓ ਜੀ, ਆਹ ਸਾਹਮਣੇ ਲੰਗਰ ਹਾਲ ਹੋ ਗਿਆ। ਇਹ ਸਾਰੀ ਰਾਤ ਖੁੱਲ੍ਹਾ ਜੀ, ਇਹਦਾ ਦਰਵਾਜ਼ਾ ਨਹੀਂ ਲੱਗਿਆ ਵੀ ਤੁਸੀਂ ਨੋਟ ਕਰ ਸਕਦੇ ਹੋਵੋਗੇ। ਗੁਰੂ ਕਾ ਲੰਗਰ, ਬਹੁਤ ਸੋਹਣੀਆਂ ਗੱਲਾਂ ਲਿਖੀਆਂ ਹੋਈਆਂ। ਮੇਰੇ ਵਾਹ ਜੀ ਵਾਹ, ਤਾਂ ਪ੍ਰਸ਼ਾਦੇ ਨੂੰ ਲੱਗ ਗਏ। ਗੁੱਡ ਜੌਬ ਬਈ, ਦਾਤਾ ਮੇਰਾ ਭਲਾ ਕਰੇ। ਖਿੱਚਦਾ ਕੰਮ ਇਹਨਾਂ ਨੇ, ਮੈਂ ਹੀ ਆਲੇ ਦੁਆਲੇ ਬਸ ਵੀਡੀਓ ਬਣਾਉਂਦਾ ਫਿਰੀ ਜਾਂਦਾ। ਵਾਹਿਗੁਰੂ। ਉੱਥੇ ਗੀਜ਼ਰ ਵੀ ਲਾਇਆ ਵਾ ਜੀ ਬਾਹਰ, ਗਰਮ ਪਾਣੀ, ਉੱਥੇ ਉਹ ਠੰਡਾ ਪਾਣੀ, ਦੋਹੇ ਚੀਜ਼, ਜਿਹਨੂੰ ਜਿਹੋ ਜਿਹੀ ਚੀਜ਼ ਚਾਹੀਦੀ ਹੈ। ਇਹਦੇ ਨਾਲ ਇਹ ਰਸੋਈ ਘਰ ਦੇ ਭਾਂਡੇ ਜਿਹੜੇ ਧੋ ਹੁੰਦੇ ਉੱਧਰਲੇ ਪਾਸੇ, ਲੰਗਰ ਵਾਲੇ ਭਾਂਡੇ ਧੋ ਹੁੰਦੇ, ਜੂਠੇ ਬਰਤਨ ਕੁਛ ਵੀ ਲਾ ਲਓ। ਚਾਹ ਪੱਕੀ ਸ਼ਾਹ ਲੈ ਲੈਂਦੇ ਬਾਬਾ ਜੀ, ਲੈ ਲੈਂਦੇ ਲੈ ਲੈਂਦੇ ਲੈ ਲੈਂਦੇ। ਇੱਥੇ ਦੇਖੋ ਕਿੰਨੀ ਸੋਹਣੀ ਗੱਲ ਲਿਖੀ ਹੈ, ਅਸੀਂ ਜਾਂਦੇ ਹੋਏ ਪੜ੍ਹੀ ਸੀ, ਮੇਰੇ ਖਿਆਲ ਸੀ ਵੀ ਤੁਹਾਨੂੰ ਪੜ੍ਹਾਈਏ ਆਪਾਂ। ਸੇਵਾ ਕਰੀਏ ਤਾਂ ਮੁੱਕਦੀ ਨਹੀਂ, ਜੇ ਨਾ ਕਰੀਏ ਤਾਂ ਰੁਕਦੀ ਨਹੀਂ। ਵਾਹ ਜੀ ਵਾਹ। ਸੇਵਾ ਕਰੀਏ ਤਾਂ ਮੁੱਕਦੀ ਨਹੀਂ, ਜੇ ਨਾ ਕਰੀਏ ਤਾਂ ਰੁਕਦੀ ਨਹੀਂ। ਇਹ ਹੋਏ ਜੀ ਇਸ ਸਥਾਨ ਦੇ ਉੱਪਰ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸੇਵਾ ਸੰਭਾਲੀ ਹੋਈ ਸੀ, ਸੰਤ ਬਾਬਾ ਤਾਰਾ ਸਿੰਘ ਜੀ, ਸਰਹਾਲੀ ਸਾਹਿਬ। ਜਨਮ ਅਗਸਤ ਉੱਨੀ ਸੌ ਸਤਾਈ ਵਿੱਚ ਹੋਇਆ ਤਾ ਇਹਨਾਂ ਦਾ, ਅਤੇ ਸਰੀਰ ਇਹਨਾਂ ਨੇ ਜਨਵਰੀ ਉੱਨੀ ਸੌ ਸਤਾਸੀ ਵਿੱਚ ਛੱਡਿਆ, ਜਦ ਤਾਂ ਮੈਂ ਸੱਤ ਕੁ ਸਾਲ ਦਾ ਸੀਗਾ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਅਤੇ ਕਿਰਪਾ ਕਰਿਓ ਦੀਨ ਦਿਆਲੂ ਸੱਚਾ ਪਾਤਸ਼ਾਹ। ਇਹ ਹੈਗਾ ਜੀ ਇੱਧਰ ਲੰਗਰ ਹਾਲ। ਅਸੀਂ ਮਾਰਨਿੰਗ ਟਾਈਮ ਉੱਠੇ ਨਾ ਸਾਰੇ ਜਣੇ। ਚਲੋ ਜੀ, ਇੱਧਰ ਬੈਠੇ। ਵਾਹਿਗੁਰੂ। ਆਹ ਲੈ ਜੀ, ਆਹ ਲੱਗੇ ਹੋਏ ਸਾਡੇ ਬੰਦੇ ਸੇਵਾ ਕਰਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬਸ ਠੀਕ ਆ, ਤੁਹਾਡੇ ਲੱਗੂਗੇ ਦੋ ਘੰਟੇ, ਹੁਣ ਐਨ ਨਜ਼ਾਰਾ ਆਊਗਾ। ਹਾਂ ਨਾ, ਸਹੀ ਗੱਲ ਹੈ, ਇਹ ਤਾਂ ਕਰਮ ਵਾਲਿਆਂ ਨੂੰ ਮਿਲਦੀ ਬਾਈ। ਕਹਿੰਦੇ ਬਿਨ ਕਰਮਾ ਸਤਸੰਗ ਨਾ ਲੱਭੇ। ਇੱਥੇ ਨਾਲੇ ਸਤਸੰਗ ਚੱਲ ਸਕਦਾ ਵਿੱਚ, ਨਾਲੇ ਆਪਣੀ ਸੇਵਾ ਕਰੋ ਬਾਈ, ਵਾਹਿਗੁਰੂ ਭਲਾ ਕਰੇ। ਅੱਜ ਦਾ ਸਾਡਾ ਬੱਸਾਂ ਹੈ, ਕਿਹੜੇ ਏਰੀਏ ਤੇ ਬੱਸਾਂ ਆਈਆਂ ਹੋਈਆਂ ਭਲਾ ਇਹ ਕੁਛ ਹੈ? ਕਿਹੜੀ ਯਾਤਰਾ ਭਲਾ ਹੈ? ਰਾਜਸਥਾਨ ਤੇ? ਰਾਜਸਥਾਨੀ ਨਹੀਂ ਹੈਗੇ ਯਾਰ,
ਰਾਜਸਥਾਨ ਇਹ ਮਹਾਰਾਸ਼ਟਰ ਵੱਲੋਂ ਹੁੰਦੇ ਜ਼ਿਆਦਾ।
ਇਹ ਮਹਾਰਾਸ਼ਟਰ ਹੀ ਹੈ ਨਾ ਜੀ।
ਹਾਂਜੀ।
ਜੀ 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 ਜੀ।
ਇਹ ਵੱਧ ਵੀ ਉੱਧਰ ਜਾਂਦੇ ਆ। ਚਾਰ ਧਾਮ ਇਹਨਾਂ ਦੇ ਹੈਗੇ ਨਾ।
ਆਹੋ, ਕੁਛ ਮੈਂ ਕਿਹਾ ਭੈਰਵ ਭੈਰਵ ਯਾਤਰਾ ਲਿਖੀ ਵੀ ਸੀ ਕੁਛ, ਮੈਨੂੰ ਲੱਗਦਾ ਭੈਰਵ ਯਾਤਰਾ ਲਿਖੀ ਵੀ ਸੀ ਕੁਛ ਅੱਕਣ ਦੇ ਕਰਕੇ।
ਹਾਂਜੀ। ਆਹੋ, ਤਾਂ ਉੱਧਰ ਇਹਨਾਂ ਚਾਰ ਧਾਮ ਹੈਗੇ ਨੇ, ਚਾਰ ਪੰਜ ਉੱਧਰ ਹੀ ਜਾਂਦੇ ਆ।
ਹੂੰ,
ਉੱਤਰਾਖੰਡ 'ਚ।
ਅੱਛਾ ਜੀ, ਉੱਤਰਾਖੰਡ ਵਾਲੇ, ਹਾਂ ਠੀਕ ਹੈ, ਠੀਕ ਹੈ। ਵਾਹਿਗੁਰੂ।
ਮਤਲਬ।
ਹਰੀ ਦਰਬਾਰ।
ਸਰਪੰਚ ਨੂੰ ਬੁਲਾ ਲਓ।
ਸਰਪੰਚ ਸਾਹਿਬ, ਉਹ ਕੱਪੜੇ ਦਸਤਾਰ ਸਜਾਉਣੀ ਉਹਨਾਂ ਨੇ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਇਹ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਹੈ ਜੀ। जी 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 जी। आप कहाँ से आए हो, कहाँ पे जा रहे हो?
हम एमपी से आए, धार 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 डिस्ट्रिक्ट,
अच्छा, एमपी से आ नहीं नहीं, एमपी एमपी तो ये भी एमपी ओ है।
धार डिस्ट्रिक्ट, सरदारपुर तहसील,
हाँ, धार डिस्ट्रिक्ट से आए, ठीक है ठीक है। आ, आगे कहाँ जाना, यात्रा कहाँ जा रही है?
ये महाकुंभ में।
महाकुंभ से।
अच्छा, अन- महाकुंभ ए- एक तो हमारे को उधर पता चलता है भी महाकुंभ जो बारह साल बाद आता है, वही है ये?
हाँ हाँ वही है।
ये बारह साल बाद नहीं, ये आज ये मतलब सौ साल बाद महाकुंभ आ रहा है।
नहीं, बारह साल में, बारह साल में ही आता है।
हाँ, बारह साल में आता है।
अच्छा, तो इस बार आ रहा है वो है।
हाँ हाँ,
हाँ,
ओके।
प्रयागराज महाराज है ना, बारह साल में।
अ, क्या नाम, अ, कहाँ पे?
इला इलाहाबाद।
इलाहाबाद।
इलाहाबाद में आए हैं, जा रहे हो ना महाकुंभ में?
हाँ हाँ
ठीक है ठीक है, वही है जो बोलते हैं बारह साल बाद महाकुंभ आता है ना,
हाँ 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 हाँ,
बारह साल में इसके बाद फिर उज्जैन, उज्जैन के बाद वो पंचमढ़ी के वो, हाँ चार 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 साल में
वही वाला, ठीक है। एक बार अच्छा, ऐसे अलग अलग स्थान पे जाते रहते हैं। हाँ, तो हाँ,
नासिक में,
नासिक।
मतलब कि अ, चार धामों में घूमकर फिर वापसी इधर आ जाना है बारह साल
हरिद्वार, इलाहाबाद,
हाँ हाँ, बारह साल बाद में यहाँ फिर वापस आ जाए।
बाद में। हाँ, फिर रिपीट हो जाएगा आगे
चार चार साल में।
हाँ हाँ।
आगे सभी, है ना? ठीक है ठीक है, बढ़िया बढ़िया, बहुत बढ़िया, अच्छा लग रहा। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ। ਲਓ ਜੀ, ਮੱਛੀਆਂ ਘੁੰਮਦੀਆਂ ਇੱਥੇ ਸਰੋਵਰ ਦੇ ਵਿੱਚ ਦਾਤੇ ਦੀ ਮਿਹਰ ਦੇ ਨਾਲ, ਜਾਣੀ ਤਿਆਰ ਹੋ ਰਿਹਾ ਜੀ ਹਲ ਅਸਲੀ ਗੁਰੂ ਸਾਹਿਬ ਦੇ ਵਿੱਚ। ਚਲੋ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਆ ਜਿਹੜੀ ਚੀਜ਼ ਨੇ ਤਿਆਰ ਹੋਣਾ ਹੈ। ਹੱਥ ਜਿੱਕਣਾ ਸੀ ਪੰਜਾਬ ਵਿੱਚ ਅੰਮ੍ਰਿਤਸਰ ਚਲੇ ਜਾਂਦੇ ਜਾਂ ਬਠਿੰਡੇ ਚਲੇ ਜਾਂਦੇ ਜਾਂ ਇੱਧਰ ਉੱਧਰ ਚਲੇ ਜਾਂਦੇ ਆ, ਉਹ ਸਾਰੇ ਪਾਸੇ ਜਾਂਦੇ ਆ ਤੇ ਓਕਣੀ ਇਹਨਾਂ ਦਾ ਹੀ ਇਹ ਹੋਰ ਡਿਸਟ੍ਰਿਕਟ ਤੋਂ ਹਲ ਹੋਰ ਡਿਸਟ੍ਰਿਕਟ 'ਚ ਪਹੁੰਚੇ ਆ। ਜਾਣੀ ਹਲ ਮਹਾਕੁੰਭ 'ਚ ਜਾ ਰਹੇ ਆ ਜੀ ਹਲ ਇਹ। ਚਲੋ ਵਾਹਿਗੁਰੂ ਭਲਾ ਕਰੇ। ਹੁਣ ਮੈਂ ਵੀ ਕਰਾਵਾਂ ਜੀ ਸੇਵਾ। ਵਾਹਿਗੁਰੂ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ ਨਾ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਿਆ ਕਹਿੰਦੇ ਸਰਪੰਚ ਸਾਹਿਬ ਨੂੰ ਤੁਸੀਂ? ਸਰਪੰਚ ਸਾਹਿਬ ਨੂੰ ਕਿਆ ਕਹਿੰਦੇ?
ਮੈਂ ਸਰਪੰਚ ਸਾਹਿਬ ਨੂੰ ਐ ਕਹਿੰਦਾ ਤਾਂ ਵੀ ਸਾਰੇ ਦਿਨ ਦੋਨੇ ਕਹੀ ਜਾਂਦੇ ਆ
ਹੂੰ
ਵੀ ਘਰ ਦੇ ਨਾਲ ਲੜਾਈ ਹੋ ਜਾਣੀ, ਦਸ ਦਿਨ ਹੋ ਗਏ ਨਿਕਲਿਆ ਨੂੰ, ਰੋਟੀ ਸਿੱਖ ਲਾ ਬਹਿ ਕੇ।
ਉਹ ਰੋਟੀ ਸਿੱਖੇ ਕਿ ਜਾਈਏ?
ਹੈਂ, ਆ ਦੇਖੋ, ਮੈਂ ਸਪੀਡ ਪੂਰੀ ਕਰੀ ਗਿਆ ਕਿਹਦੀ ਨਹੀਂ।
ਸਪੀਡ ਤੇਰੀ ਘੱਟ ਆ, ਇਹ ਗੱਲ ਗਲਤ ਆ। ਹਾਂ ਨਾ, ਮੈਨੂੰ ਪਤਾ ਸਪੀਡ ਤੇਰੀ ਘੱਟ ਆ।
ਮੈਂ ਤਾਂ ਹੁਣ
ਸਰਪੰਚ ਤੇਤੇ ਵੀ ਸਪੀਡ 'ਚ ਘੱਟ। ਚਲ ਮੈਂ ਲੱਗਦਾ ਹੁਣ ਤੁਹਾਡੇ ਨਾਲ। ਬੋਲੋ ਵਾਹਿਗੁਰੂ। ਜਾਣੀ ਕਹਿਣ ਦਾ ਬਾਬਾ ਥੱਪੜ ਮਾਰਨੇ ਪੈਣੇ ਲਾਸਟ ਵਿੱਚ, ਦੇ- ਦੇਸੀ ਭਾਸ਼ਾ 'ਚ ਗੱਲ ਕਰੀਏ। ਹਾਂ, ਮਾਰ ਦੋ ਕੁ ਥੱਪੜ ਆਏ ਕਰਕੇ।
ਨਹੀਂ, ਉਹ ਜ਼ਿਆਦਾ ਗੂੜਾ ਫਿਰ ਫਾਇਦਾ ਨਹੀਂ। ਗੱਪੇ ਡੰਡ ਲਾਏ ਨਹੀਂ।
ਐਂਟੀ ਕਵਾਂਗੇ
ਆਂਦੇ ਵੀ ਰੁਕਣੇ ਹੁੰਦੇ ਹਾਂ।
ਹੈ।
ਕੀ ਹੋ ਗਿਆ?
ਐਂਟੀ ਕਵਾਂ ਦੀਦੀ ਕਵਾਂ ਚੱਪਲ ਪਈਆਂ ਉਹਨਾਂ
ਉਹਨੂੰ ਮਾਤਾ ਕਹਿੰਦਾ, ਉਹਨੂੰ ਭੈਣਾ ਚੱਪਲ ਨਹੀਂ ਚਾਹੀਦੀ, ਮੈਂ ਕੀ ਕਮਾਂਦਾ।
ਉਹਨਾਂ ਨੂੰ ਪਤਾ ਨਹੀਂ ਨਾ, ਦੱਸਣਾ ਤਾਂ ਪੈਣਾ ਹੀ ਉਹਨਾਂ ਨੂੰ।
ਉਹ ਭਈਆ ਨਹੀਂ, ਉਹਨਾਂ ਨੂੰ ਕੀ ਪਤਾ।
ਆਂਟੀ ਦੀਦੀ ਚੱਪਲ ਲਾ ਲਾ ਦੀਦੀ, ਚੱਪਲ ਲਾ ਦੀਦੀ, ਚੱਪਲ।
ਪਤਾ ਨਹੀਂ ਹੈ, ਸਹੀ ਗੱਲ।
ਅਰੇ ਮਾਨਸਾ ਕੁੱਟੇ ਬੋਲ ਇਸਕੋ ਮਰਾਠੀ ਆ।
ਹਾਂ, ਇੱਥੇ ਆਹ ਬੋਲੀ ਗੱਲ।
ਇਹ ਤਾਂ ਸਾਨੂੰ ਕੁੜਤੀ ਪਾਈ ਵੇਖ ਕੇ ਆਂਦੇ ਸਿੱਧੇ ਹੈਗੇ, ਇਹਨਾਂ ਨੂੰ ਕੀ ਪਤਾ ਦੁਨੀਆਦਾਰੀ।
ਹੂੰ।
ਇਹ ਨਹੀਂ ਪਤਾ ਦੁਨੀਆਦਾਰੀ ਸਾਰੀ ਘੁੰਮਦੀ ਹੈ। ਕੱਲ ਸੰਗਤ ਨੇ, ਬੀਬੀਆਂ ਨੇ ਗੱਫੇ ਲਾਉਣ ਦਿਖਾਉਣੀ ਜਗੇ ਤੇ ਬੰਦੇ ਸਾਰੇ ਗੱਫੇ ਜਾ ਕੇ ਗਏ।
ਅੱਛਾ ਜੀ, ਠੀਕ ਹੈ ਜੀ ਗੱਲ, ਇਹ ਵੀ ਗੱਲ ਠੀਕ ਹੈ।
ਹਾਂ
ਤੇ ਪਾਸੇ ਆ ਜਾਓ, ਇਹ ਇਹਨੇ ਲਾਉਣੇ ਪਕਾ ਪਕਾ ਕੇ ਤੇ ਆਪਾਂ ਕੱਚੇ ਲਾਉਣੇ, ਜਦੋਂ ਕੱਚੇ ਲਾਉਣੇ ਤੇ ਫਿਰ ਤੇ ਹੋਰ ਚੱਲ।
ਆਹੋ, ਤੂੰ ਜਾ ਮੇਰਾ ਵੀ ਲੰਗਰ ਚ ਨਾ ਦਾਲ ਦੂਲ ਬਾਲਟੀ ਚ ਪਾ ਲਾ, ਗੱਫੇ ਵਰਤਾ ਦੀ ਦਸ ਮਿੰਟ। ਆ ਜਾ ਆ ਸਾਰਾ ਜਾ।
ਆ ਜਾ ਜਾ ਜਾਣਾ।
ਮਾੜਾ ਮੋਟਾ ਇੱਧਰ ਉੱਧਰ ਘੁੰਮ ਘੁੰਮ ਕੇ ਬਣਾ ਦੀ ਹੁੰਦੀ ਕਿ ਸਿੱਖਣੀ ਹੋਣੀ ਗੱਲ ਕੋਈ ਵੀ।
ਗਈ ਆ।
ਜਾਂ ਨਾ ਨਹੀਂ, ਇੱਥੇ ਵੀ ਗੱਲ ਬਸ ਲੰਗਰ ਵੀ ਬਣਾ ਸਕਦੇ।
ਲਾ ਲਾ ਇੱਕ ਮੈਂ ਤੂੰ ਮਜ਼ਾ ਨਾ ਕਰ ਯਾਰ, ਮੇਰੀਆਂ ਵੇ ਅੱਖਾਂ ਦਾ ਹਾਲ ਹੈ ਮੇਰਾ।
ਓਹੋ ਵਾਹਿਗੁਰੂ।
ਹੂੰ।
ਤੂੰ ਕਰਦਾ ਹੀ ਹੋਏ ਮੁੰਸ਼ੀ
ਓਹੋ, ਮੈਂ ਪਹਿਲਾਂ ਕਿਹਾ ਸੀ ਅੱਗੇ ਇੱਕ ਇੱਕ ਲੱਗ
ਯਾ ਸੱਕ ਦੋ ਦੋ ਸੁੱਟੀ ਜਾ ਨਾ। ਪੀਲੀ ਗਿਆ, ਪੀਲੋ ਕਿਉਂ ਗਿਆ ਤੂੰ? ਡੱਬੀ ਤੀਲੀ ਕਿੱਥੇ ਡੱਬੀ?
ਹਾਂ ਬਈ,
ਤੇ ਛੋਟ ਦੋ ਤੀਲੀਆਂ ਵਿੱਚ ਗੱਫੇ ਤੇ ਲੋਹ ਘਟ ਗਈ ਆ।
ਲੋਕ ਘੱਟ ਨਹੀਂ ਦਿੰਦਾ ਮੈਂ।
ਆ ਫੇਰ ਘਟ ਗਈ।
ਨਹੀਂ ਨਹੀਂ ਬੰਦਾ ਬਾਬਾ।
ਗੱਫੇ ਸੁੱਕ ਜਾਣੇ, ਫਾਇਦਾ ਕੀ
ਇਹ ਕਿੱਥੇ ਕਿੱਧਰ ਗਏ ਫਿਰ?
ਹੈ?
ਕਿੱਥੇ ਅੱਜ ਕਿੱਥੇ ਗਏ ਅੱਜ?
ਹੁਣ ਮੈਂ ਬਾਬੇ ਜੱਗੂ ਨੂੰ ਚੜਾਉਣ ਗਿਆ
ਅੱਛਾ, ਕਿਉਂ
ਸਟੇਸ਼ਨ। ਕਿਉਂ
ਲੇਟ ਹੋ ਗਈ ਜੀ? ਮੁਝੇ
ਘਰ ਨੂੰ ਜਾਣਾ।
ਕਿਤਨਾ ਹੋਗਾ?
ਮੈਨੂੰ ਨਹੀਂ ਰੱਖਣਾ ਗਿਆ, ਸਾਡੀ ਮਰਜ਼ੀ ਨਾਲ, ਆਪਦੀ ਮਰਜ਼ੀ ਨਾਲ ਆਊਗਾ।
ਆਹੋ ਹੀ ਆਪਣਾ ਕੀ ਹੈ? ਆਪਾਂ ਤਾਂ ਸੇਵਾ ਕਰਨੀ ਹੈ ਯਾਰ।
ਨਹੀਂ ਲੱਗੇ ਉਹ ਜੂਆ ਖੇਡਦਾ ਹੈ, ਸੇਵਾ ਹੀ ਕਰਦਾ ਹੈ।
ਆ ਜਾ, ਆ ਜਾ ਬਸ।
ਆਹੋ, ਬਾਈ ਨੂੰ ਜਨਾ।
ਕਿੱਥੇ ਚਾਹੀਦਾ ਰੋਟੀ ਵਾਲਾ?
ਕੀ ਹੋ ਗਿਆ?
ਕੁਝ ਨਹੀਂ।
ਕਾਹਦੀ ਵੱਜ ਗਈ?
ਕੀ ਆ?
ਆਹ ਵੱਜ ਗਈ।
ਆਈ ਕਾਦੀ ਐ ਵੀ
ਪਲਟੇ ਸੀ।
ਨਾ ਹੁਣ ਨਾ ਲਾਈ, ਹੁਣ ਨਾ ਲਾਈ।
ਜਾ ਉੱਥੇ ਪਹੁੰਚ ਆਪਣੇ ਨਾਲ ਦਿਆਂ ਕੋਲ। ਇੱਕ ਆਂਦਾ ਤੂੰ ਟਿੱਪਣ ਨਹੀਂ ਧੋਤਾ ਤਾਂ ਤੈਨੂੰ ਰੋਟੀ ਨਹੀਂ ਮਿਲਣੀ। ਫਿਰ ਇਹਨਾਂ ਦੀ ਸੁਲ੍ਹਾ ਸਫਾਈ ਕਰਾਈ। ਉਹਨੂੰ ਇੱਕ ਪਰੌਂਠਾ ਖਾਣ ਦਿੱਤਾ ਤੇ ਆਂਦਾ ਸਕੂਲ ਨਹੀਂ ਖਾਊਗਾ। ਇੱਥੇ ਆ ਕੇ ਸੁੱਕੇ ਪ੍ਰਸ਼ਾਦੇ ਖਾਊਗਾ।
ਇਹ ਗੱਲ ਹੈ ਉੱਥੇ ਵੀ।
ਹਾਏ ਰੱਬਾ, ਬੜੀ ਨਿਆਣਿਆਂ ਦੀ ਲੜਾਈ।
ਇਸ ਤਰ੍ਹਾਂ ਹੀ ਕਰਦੇ ਹੋ।
ਇੱਕ ਲੈ ਗਿਆ ਚਾਰ ਪਰੌਂਠਿਆਂ ਦਾ, ਮੈਂ ਚਾਰ ਖਾਣੇ ਆਂਟੀ ਮੇਰੇ ਚਾਰ ਪਾ ਦੇ। ਮੈਂ ਸਾਰਾ ਕੰਮ ਨਾਲ ਕਰਾਇਆ, ਟਿਫਨ ਵੀ ਧੋਤਾ, ਪਰਾਤ ਚਕਲਾ ਵੇਲਣਾ ਨਾਲ ਵੀ ਕਰਾਇਆ।
ਕੀ ਪਤਾ ਨਿਆਣਾ ਨਾ ਇੰਨਾ ਜਿੱਦ ਵੀ ਬੜੀ ਕਰਦੇ ਆ।
ਨਿਆਣਿਆਂ ਪਿੱਛੇ ਮੈਂ ਤੁਸੀਂ ਲੜੋ ਨਾ
ਜਿੱਦ ਬੜੀ ਕਰਦੇ ਵਾਕਈ।
ਹਾਂ,
ਭਰਾਵਾ, ਬਾਬੇ ਨੇ ਸੁਣ ਲਿਆ ਤੇ ਨਾਲ ਮੇਰੀ ਵੀ।
ਜਿੱਦ ਕੇ ਜੇ ਵੀ ਬੜੇ ਹੀ ਆ।
ਬੜੇ ਜਿੱਦੀ ਨੇ।
ਆਖੇ ਨਹੀਂ ਲੱਗਦੇ ਮਾਸਾ ਵੀ।
ਕਿਤੇ ਕੰਮ ਦੇ ਵਾਲੇ
ਨਹੀਂ, ਅਭੀ ਲੱਗ ਜਾਂਦਾ ਆਖੇ, ਅਭੀ ਲੱਗ ਜਾਂਦਾ।
ਇੱਕ ਲੱਗ ਜਾਂਦਾ ਇੱਕ।
ਉਹ ਦੂਜਾ ਨਹੀਂ ਲੱਗਦਾ।
ਉਹ ਲੰਬੂਜਾ ਨਹੀਂ ਲੱਗਦਾ।
ਦੂਜਾ ਮੇਰੇ ਕੋਲ ਲੈ ਗਿਆ ਤੇ ਤੂੰ ਮੈਨੂੰ ਵੀਹ ਰੁਪਏ ਦੇ ਦੇ।
ਉਹ ਅਭੀ ਲੈ ਕੇ, ਉਹ ਅੰਮ੍ਰਿਤ ਲੈ ਕੇ ਗਿਆ ਵੀਹ ਰੁਪਈਆ।
ਹਾਂ,
ਆਂਦਾ ਤੂੰ ਜੇ ਤਿੰਨ ਪਰੌਂਠੇ ਖਾ ਲੇਂਗਾ ਠੀਕ ਹੈ, ਮੈਨੂੰ ਤਾਂ ਪੈਸੇ ਨਹੀਂ।
ਆਂਦਾ ਮੈਂ ਉੱਥੇ ਕੁਛ ਕਰਦਾ ਨਹੀਂ।
ਹੁਣ ਨਾ ਹੁਣ ਨਾ ਵਾਧੂ ਆ।
ਬਹੁਤ।
ਹੁਣ ਪੱਕਣਗੇ ਗੱਫੇ।
ਇਹਨਾਂ ਨੂੰ ਕਹਿੰਦੇ ਦੱਬ ਨੂੰ
ਨਾ ਪੁੱਤ ਸੋਨੀ।
ਐਨ ਫੁੱਲ ਗਿਆ ਨਾ, ਫਿਰ ਆਪੇ ਹੋ ਜਾਣਾ ਜੀ।
ਕੁੜੀ ਨੇ ਅੱਗ ਘੱਟ ਹੀ ਨਹੀਂ ਅੱਗ ਬਲਦੀ ਹੁਣ ਵਾਧੂ ਗੱਫੇ ਦਾ ਜਮਾ ਹੀ ਨਹੀਂ ਹੋਣੇ ਹੁਣ ਤੇ।
ਹਾਂਜੀ। ਨਹੀਂ ਤਾਂ
ਜਦ ਲੱਕੜਾਂ ਚੁੱਕ ਲਿਆ ਮੁੰਸ਼ੀ, ਇਧਰ ਨਹੀਂ ਆ।
ਕਿਦਾਂ ਨਹੀਂ ਆ।
ਚਲ ਕੱਲ ਨੂੰ ਲਿਓ, ਟਰਾਲੀ ਭਰ ਕੇ ਲਿਆਈਏ ਫਿਰ।
ਆਓ।
ਭਈਏ ਨੂੰ ਆ ਲੈਂਦੇ, ਲੇਬਰ ਨੂੰ, ਫਿਰ ਲਿਆਉਣੇ ਆ।
ਆਪਾਂ ਮੈਂ ਗਲਤੀ।
ਆ ਚੱਲ ਚੱਲ, ਇਹ ਅੱਗ ਜ਼ਿਆਦਾ ਹੋਈ,
ਅੱਗ ਹੋਗੀ ਜੱਜਾ ਤਾਂ ਹੋਗੀ।
ਸੂੜਾ ਜ਼ਿਆਦਾ ਸੜਦਾ, ਸੂੜਾ ਜਿਹਾ। ਝਾੜੂ ਮਾਰ ਲੈਣੇ ਫਿਰ ਆ ਇੱਥੇ। ਅਰੇ ਵੇ ਗੱਫੇ ਰਹਿੰਦੇ ਮੁੰਸ਼ੀ ਆ ਇਧਰ ਫੁੱਲ ਫੁੱਲ ਹੈ। ਜਾਂਦੇ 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 ਫਿਰ ਜਾਂਦੇ ਆ ਵੀ ਚੁੱਪ ਹੋ ਲੱਗਾ ਕਿ ਨਹੀਂ?
ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰਾ ਸਾਹਿਬ ਗੁਰੂ ਨਾਨਕ ਮਹਾਰਾਜ ਜੀ ਚਰਨ ਛੋਹ ਧਰਤੀ ਜੀ, ਇਮਲੀ ਸਾਹਿਬ ਇੰਦੌਰ ਵਿਖੇ ਜੀ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਕਰੋ ਸਾਧ ਸੰਗਤ ਜੀ ਦਰਸ਼ਨ। ਵਾਹਿਗੁਰੂ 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 ਵਾਹਿਗੁਰੂ। ਲਓ ਜੀ, ਇੱਕ ਵਾਰ ਟੈਂਕੀ ਹੋਰ ਫੁੱਲ ਕਰਵਾਤੀ ਜੀ ਆਪਾਂ ਨੇ। ਪੰਜਵੀਂ ਟੈਂਕੀ ਫੁੱਲ ਹੋ ਗਈ ਹੁਣ ਇਹ। ਲੈ ਭਈਆ, ਇਸਕੋ ਪਕੜ, ਪਹਿਲੇ ਪੇਮੈਂਟ ਕਰ। ਇਸ ਵਾਰ ਹੋ ਗਈ ਵੀ ਮਿੱਤਰਾ ਪੰਜ ਰੁਪਏ ਘੱਟ ਛਿਆਲੀ ਸੌ ਦੀ, ਪੰਜ ਰੁਪਏ ਘੱਟ ਛਿਆਲੀ ਸੌ ਦੀ ਹੋਈ ਇਸ ਵਾਰ ਟੈਂਕੀ ਫੁੱਲ।
ਠੀਕ ਆ ਜੀ।
ਇਹ ਇਹ ਰਿਕਾਰਡ ਤੋੜਮਾ ਹੋ ਗਿਆ ਕੰਮ ਇਹ ਹੁਣ ਆਪਣਾ।
ਪੂਰੇ ਸਸਤਾ ਹੈ, ਸੌ ਰੁਪਏ ਲੀਟਰ ਪੈਟਰੋਲ ਆ ਉਹਦੇ।
ਹਾਂ,
ਉੱਥੇ ਇੱਕ ਸੌ ਛੇ ਰੁਪਏ ਪੈਟਰੋਲ ਤਾਂ ਨਾ, ਉਹਦੇ ਸੌ ਰੁਪਏ ਵਾਲੇ ਬੋਰਡ ਲੱਗੇ।
ਅੱਛਾ, ਨਹੀਂ ਸਸਤਾ ਥੋੜਾ। ਪੈਟਰੋਲ ਦੀ ਨਹੀਂ ਗੱਲ ਕਰਦਾ ਮੈਂ, ਡੀਜ਼ਲ ਦੀ ਗੱਲ ਕਰਦਾ, ਡੀਜ਼ਲ।
ਡੀਜ਼ਲ ਕਿੰਨਾ ਹੈ?
ਤਾਂ ਹੀ ਮਹਿੰਗਾ ਲੱਗਾ ਥੋੜਾ ਜਿਹਾ, ਉਹ ਰੇਟ ਵੀ ਇਹਦੇ 'ਚ ਫਰਕ ਹੈਗਾ ਥੋੜਾ ਜਿਹਾ। ਸਹੀ ਗੱਲ ਆ, ਉਹਦੇ ਕਰਕੇ ਪੈ ਜਾਂਦਾ ਫਰਕ ਰੇਟ ਦਾ, ਸਟੇਟ ਸਟੇਟ ਵਗੈਰਾ।
गाड़ी आगे करो, गाड़ी आगे करो।
चलो हम बात कर ऐसे कर धक्का ही करते हो मेरे, पेमेंट तो कर।